ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ, ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਵਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਨ੍ਹਾਂ ਦਾ ਗੁਰਪੁਰਬ ਜਨਮ ਦਿਹਾੜਾ ਮਨਾਇਆ ਜਾ ਰਿਹਾ, ਲਗਭਗ ਇਹ ਅਕਤੂਬਰ ਤੇ ਨਵੰਬਰ ਦੇ ਮਹੀਨੇ ਵਿੱਚ ਹੁੰਦਾ, ਜਦੋਂ ਕਿ ਕੱਤਕ ਦੀ ਪੂਰਨਮਾਸ਼ੀ ਹੁੰਦੀ ਏ। ਇਸ ਸਾਲ ਜਿਹੜਾ ਕਿ 5 ਨਵੰਬਰ 2025 ਨੂੰ ਜੋ ਕੱਤਕ ਦੀ ਪੂਰਨਮਾਸ਼ੀ ਆਈ ਔਰ ਉਹ ਬਹੁਤ ਹੀ ਧੂਮ-ਧਾਮ ਦੇ ਨਾਲ ਇਹ ਵਾਲਾ ਜਿਹੜਾ ਗੁਰਪੁਰਬ ਦਾ ਦਿਹਾੜਾ ਪੂਰੇ ਭਾਰਤ ਦੇਸ਼ ਦੇ ਵਿੱਚ ਮਨਾਇਆ ਜਾਂਦਾ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਪੂਰੇ ਕਾਇਨਾਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਗੁਰਪੁਰਬ ਦੀਆਂ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਕੁਝ ਗੱਲਾਂ ਕਰਾਂਗੇ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਕਿ ਉਹਨਾਂ ਦੀ ਜੀਵਨ ਜਾਂਚ ਕੀ ਸੀ ਤੇ ਉਹਨੇ ਵੱਡੇ ਵੱਡੇ ਚੋਰਾਂ ਠੱਗਾਂ ਦੀ ਕਿਵੇਂ ਜ਼ਿੰਦਗੀ ਸੁਧਾਰੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਿੱਖ ਧਰਮ ਦੇ ਪਹਿਲੇ ਮੋਢੀ ਸਨ, ਜਿਨ੍ਹਾਂ ਨੇ ਸਿੱਖੀ ਦਾ ਬੂਟਾ ਲਾਇਆ ਤੇ ਅੱਜ ਜੋ ਪੂਰੀ ਕਾਇਨਾਤ ਦੇ ਵਿੱਚ ਫੁਲਵਾੜੀ ਬਣ ਕੇ ਫੈਲਿਆ ਹੋਇਆ ਏ। ਤੇ ਸੋ ਦੋਸਤੋ, ਗੱਲ ਕਰੀਏ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿਫਤ ਕਰਨ ਲੱਗੀ ਤੇ ਬੰਦਾ ਜਦੋਂ ਜਨਮ ਲੈ ਕੇ ਥੋੜ੍ਹਾ ਜਿਹਾ ਸੁਰਤ ਸੰਭਲਦਾ ਔਰ ਮ੍ਰਿਤੂ ਤੱਕ ਜੇ ਵੀ ਗੁਣਗਾਨ ਕਰਨਾ ਚਾਹਵੇ, ਜਿੰਨਾ ਮਰਜ਼ੀ ਗੁਣਗਾਨ ਕਰ ਲੇ, ਗੁਰੂ ਜੀ ਦੀ, ਪਾਤਸ਼ਾਹ ਜੀ ਦੀ ਐਡਾ ਵੱਡਾ ਗੁਣਗਾਨ ਕਿ ਉਸ ਦਾ ਗੁਣਗਾਨ ਕੀਤਾ ਹੀ ਨਹੀਂ ਜਾ ਸਕਦਾ। ਧਰਤੀ ਤੇ ਅਸਮਾਨ ਦਾ ਪੂਰੀ ਦਾ ਕਾਗਜ਼ ਬਣ ਜਾਵੇ, ਜਿੰਨੀ ਪੂਰੀ ਕਾਇਨਾਤ ਦੇ ਵਿੱਚ ਪੇੜ ਪੌਦੇ ਆ ਉਹਨਾਂ ਦੀ ਕਲਮ ਬਣ ਜਾਵੇ ਔਰ ਸਮੁੰਦਰਾਂ ਸਾਰਿਆਂ ਦੀ ਸਿਆਹੀ ਵੀ ਤਿਆਰ ਕਰ ਦਿੱਤੀ ਜਾਵੇ, ਤਾਂ ਵੀ ਗੁਰੂ ਜੀ ਦੀ ਸਿਫਤ ਨਹੀਂ ਲਿਖੀ ਜਾ ਸਕਦੀ, ਕਿਉਂਕਿ ਗੁਰੂ ਜੀ ਦੀ ਸਿਫਤ ਹੀ ਏਡੀ ਜ਼ਿਆਦੀ ਵੱਡੀ ਏ। ਗੁਰਮੁਖ ਪਿਆਰਿਓ, ਇੱਥੋਂ ਤੱਕ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭੂਮੀਆਂ ਚੋਰ ਵਰਗੇ, ਸੱਜਣ ਠੱਗ ਵਰਗੇ, ਕੋਡੇ ਰਾਖਸ਼ ਵਰਗੇ ਇਹੋ ਜਿਹੇ ਲੋਕ ਤਾਰੇ ਜਿਨ੍ਹਾਂ ਦਾ ਕੰਮ ਹੀ ਠੱਗੀ ਤੇ ਚੋਰੀ ਤੇ ਲੋਕਾਂ ਨੂੰ ਮਾਰ ਕੇ ਤੇ ਉਹਨਾਂ ਦਾ ਧਨ ਖੋਹਣ ਦਾ ਸੀਗਾ। ਤੇ ਗੁਰੂ ਜੀ ਨੇ ਕੋਈ ਹਥਿਆਰਾਂ ਦੇ ਨਾਲ ਜੰਗ ਨਹੀਂ ਜਿੱਤੀ। ਗੁਰੂ ਜੀ ਦੇ ਨਾਲ ਜਿਹੜਾ ਉਹਨਾਂ ਦਾ ਗੁਰਸਿੱਖ ਪਿਆਰਾ, ਜਿਹੜਾ ਕਿ ਭਾਈ ਮਰਦਾਨਾ, ਉਹ ਰਬਾਬ ਵਜਾਉਂਦਾ ਸੀਗਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸ਼ਬਦ ਬਾਣੀ ਦੇ ਰੂਪ ਲੋਕਾਂ ਦਾ ਭਲਾ ਕਰਦੇ ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ। ਚਾਰ ਉਦਾਸੀਆਂ ਕਰਦਿਆਂ ਹੋਇਆਂ ਉਹਨਾਂ ਨੇ ਆਪਣਾ ਪੂਰਾ ਜੀਵਨ ਗੁਜ਼ਾਰਿਆ। ਸੋ ਦੋਸਤੋ, ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਜੇ, ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਹਨਾਂ ਦੀ ਜੀਵਨ ਪੂਰੀ ਪੜ੍ਹੀ ਵੀ ਹੋਈ ਏ, ਸੁਣੀ ਵੀ ਹੋਈ ਏ, ਤੇ ਮੈਂ ਉਮੀਦ ਕਰਦਾ ਵਾਂ ਵੀ ਤੁਸੀਂ ਉਸ ਨੂੰ ਆਪਣੀ ਜ਼ਿੰਦਗੀ ਦੇ ਰਸ ਦੇ ਵਿੱਚ ਢਾਲਿਆ ਵੀ ਜ਼ਰੂਰ ਹੋਵੇਗਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਤੋਂ ਪਹਿਲਾਂ ਜਿੱਥੇ ਕਿ ਘੱਟ ਗਿਣਤੀ ਦੇ ਜਿਹੜੇ ਛੋਟੀ ਬਰਾਦਰੀ ਦੇ ਜਿਹੜੇ ਲੋਕ ਸੀ, ਉਹਨਾਂ ਦੇ ਨਾਲ ਕਿਵੇਂ ਵਿਤਕਰਾ ਕੀਤਾ ਜਾਂਦਾ ਸੀ। ਇੱਥੋਂ ਤੱਕ ਮੰਨਿਆ ਜਾਂਦਾ, ਇਤਿਹਾਸ ਗਵਾਹ ਹੈ ਕਿ ਉਸ ਟਾਈਮ ਉਹਨਾਂ ਨੂੰ ਮੰਦਰਾਂ ਮਸਜਿਦਾਂ ਦੇ ਵਿੱਚ ਵੀ ਜਾਣ ਤੋਂ ਮਨਾਹੀ ਸੀ। ਇੱਥੋਂ ਤੱਕ ਵੀ ਜੇ ਕੋਈ ਰਾਮ ਨਾਮ ਦਾ ਨਾਮ ਲੈਂਦਾ ਕਿਸੇ ਦੇ ਕੰਨੀਂ ਪੈ ਜਾਂਦਾ ਸੀ ਤੇ ਉਸ ਟਾਈਮ ਤੇ ਸੁਣਿਆ ਜਾਂਦਾ ਕਿ ਕੰਨਾਂ ਦੇ ਵਿੱਚ ਉਹਦੇ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀਗਾ। ਜਦੋਂ ਖੂਹਾਂ ਤੇ ਟਿੰਡਾਂ ਤੋਂ ਪਾਣੀ ਭਰਿਆ ਜਾਂਦਾ ਸੀ, ਅਗਰ ਕੋਈ ਜਾਨਵਰ ਜੂਠਾ ਕਰ ਜਾਂਦਾ ਸੀਗਾ ਤੇ ਉਦੋਂ ਲੋਕ ਪਾਣੀ ਪੀ ਲੈਂਦੇ ਸੀ, ਲੇਕਿਨ ਅਗਰ ਕੋਈ ਸ਼ੂਦਰ ਜਾਤ, ਜਿਹੜਾ ਛੋਟੀ ਜਾਤ ਦਾ, ਨੀਵੀਂ ਜਾਤ ਦਾ, ਅਗਰ ਉਸ ਦਾ ਪਰਛਾਵਾਂ ਵੀ ਪੈ ਜਾਂਦਾ ਸੀ ਤੇ ਉਸ ਨੂੰ ਜਿਹੜਾ ਕਿ ਕੋੜਿਆਂ ਦੇ ਨਾਲ ਸਜ਼ਾ ਮਿਲਦੀ ਸੀਗੀ। ਲੇਕਿਨ ਸਤਿਗੁਰੂ ਨਾਨਕ ਜੀ ਦਾ ਜਿਵੇਂ ਅਵਤਾਰ ਹੋਇਆ ਤੇ ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ। ਉਦਾਸੀਆਂ ਕਰਨ ਤੋਂ ਬਾਅਦ ਕਿਵੇਂ ਉਹਨਾਂ ਨੇ ਇੱਕ ਔਰਤ ਨੂੰ ਬਰਾਬਰੀ ਦਾ ਦਰਜਾ ਦਿੱਤਾ, ਪੂਰੀ ਕਾਇਨਾਤ ਨੂੰ ਜਿਹੜਾ ਕਿ ਉਹਨਾਂ ਨੇ ਕਿਹਾ ਵੀ ਹੱਕ ਤੇ ਸੱਚ ਦੀ ਕਮਾਈ ਕਰਨੀ ਹੈ, ਕਿਸ ਤਰੀਕੇ ਉਹਨਾਂ ਨੇ ਪੂਰੀ ਜੀਵਨੀ ਦੇ ਵਿੱਚ ਲੱਖਾਂ ਕਰੋੜਾਂ ਇਹੋ ਜਿਹੇ ਇਨਸਾਨਾਂ ਨੂੰ ਤਾਰਿਆ ਵੀ ਜਿਹੜੇ ਬਹੁਤ ਗਲਤ ਕੰਮ ਕਰਦੇ ਸਨ। ਤੇ ਇਹ ਸੀ ਸਤਿਗੁਰੂ ਨਾਨਕ ਦੇਵ ਜੀ ਦੀ ਜਿਹੜੀ ਜੀਵਨੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸਭ ਤੋਂ ਵੱਡੀ ਜਿਹਨਾਂ ਨੇ ਇੱਕ ਡੈਫੀਨੇਸ਼ਨ ਦਿੱਤੀ, ਜਿਹੜੀ ਕਿ ਧਰਮ ਦੀ, ਇਨਸਾਨੀਅਤ ਦੀ, ਸਭ ਤੋਂ ਵੱਡੀ ਸਿੱਖੀ ਦੀ ਜਿਹੜੀ ਉਹਨਾਂ ਡੈਫੀਨੇਸ਼ਨ ਦਿੱਤੀ ਕਿ ਜਿਹੜਾ ਕਿ ਭਾਈ ਮਰਦਾਨਾ ਸੀ, ਉਹ ਵੀ ਸ਼ੂਦਰ ਜਾਤ ਦੇ ਮੰਨੇ ਜਾਂਦੇ ਸੀਗੇ ਤੇ ਉਹਨਾਂ ਨੂੰ ਨਾਲ ਸਾਰੀ ਜ਼ਿੰਦਗੀ ਉਹਨਾਂ ਨੇ ਭਾਈ ਬਾਲਾ ਤੇ ਭਾਈ ਮਰਦਾਨਾ ਨੂੰ ਆਪਣੇ ਨਾਲ ਰੱਖਿਆ। ਉਹ ਸਾਥੀ ਸਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ, ਜਿਹੜੇ ਹਰ ਪਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਰਹੇ। ਔਰ ਉਦਾਸੀਆਂ ਕਰਦੇ ਹੋਏ ਜਦੋਂ ਇਸਲਾਮ ਧਰਮ ਦੇ ਇੱਕ ਮੱਕੇ ਸ਼ਹਿਰ ਦੇ ਵਿੱਚ ਸ਼੍ਰੀ ਸਤਿਗੁਰੂ ਨਾਨਕ ਦੇਵ ਜੀ ਗਏ ਤੇ ਸੁੱਤੇ ਤੇ ਉਹਨਾਂ ਦੇ ਜਿਹੜੇ ਚਰਨ ਸੀਗੇ, ਉਹਨਾਂ ਦੇ ਇਸਲਾਮ ਧਰਮ ਦੇ ਕਾਬੇ ਵਾਲੇ ਬੰਨੇ ਹੋ ਗਏ। ਉੱਥੇ ਜੀ ਨੇ ਆਣ ਕੇ ਆਖਿਆ ਪਾਤਸ਼ਾਹ ਨੂੰ ਵੀ ਤੁਸੀਂ ਸਾਡੇ ਕਾਬੇ ਬੰਨੇ ਪੈਰ ਕਰਕੇ ਸੁੱਤੇ, ਤੇ ਗੁਰੂ ਜੀ ਨੇ ਕਿਹਾ, ਜਿਸ ਬੰਨੇ ਤੇਰੇ ਮੱਕਾ ਨਹੀਂ, ਤੇਰਾ ਕਾਬਾ ਨਹੀਂ ਹੈਗਾ, ਤੂੰ ਸਾਡੇ ਉਸ ਬੰਨੇ ਪੈਰ ਕਰ ਦੇ। ਜਦੋਂ ਕਾਜੀ ਨੇ ਗੁਰੂ ਜੀ ਦੇ ਪੈਰਾਂ ਨੂੰ ਘੁਮਾਇਆ ਤੇ ਨਾਲ ਉਹਨਾਂ ਦਾ ਮੱਕਾ ਵੀ ਘੁੰਮ ਗਿਆ। ਸੋ ਉੱਥੇ ਗੁਰੂ ਜੀ ਨੇ ਕਾਜੀ ਨੂੰ ਸਮਝਾਇਆ ਕਿ ਜਿਹੜਾ ਪਰਮਾਤਮਾ ਖੁਦਾ ਜਿਹੜਾ ਹੈ ਨਾ, ਉਹ ਮੱਕਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਨਹੀਂ ਬੈਠਾ, ਉਹ ਤੇ ਬੰਦਿਆ ਤੇਰੇ ਅੰਦਰ ਏ, ਤੇਰੀ ਰੂਹ ਦੇ ਵਿੱਚ ਏ, ਤੇਰੇ ਅੰਦਰ ਏ, ਲੇਕਿਨ ਤੈਨੂੰ ਜਾਣਨ ਦੀ ਲੋੜ ਏ। ਜਿਵੇਂ ਸਿਆਣੇ ਕਹਿੰਦੇ ਨਾ, ਦੁੱਧ ਦੇ ਵਿੱਚ ਘਿਓ, ਮੱਖਣ, ਪਨੀਰ ਹੁੰਦਾ, ਲੇਕਿਨ ਉਹਦੀ ਇੱਕ ਪ੍ਰਕਿਰਿਆ ਹੁੰਦੀ ਹੈ, ਉਸ ਨੂੰ ਖੱਟਾ ਲਾ ਕੇ ਆਪਾਂ ਨੂੰ ਕਿਸ ਤਰੀਕੇ ਦਹੀਂ ਬਣਾਉਂਦੇ ਤੇ ਦਹੀਂ ਤੋਂ ਮੱਖਣ ਤੇ ਮੱਖਣ ਤੋਂ ਘਿਓ ਤਿਆਰ ਹੁੰਦਾ। ਔਰ ਹਰ ਲੱਕੜੀ ਦੇ ਵਿੱਚ ਸਿਆਣੇ ਕਹਿੰਦੇ ਕਿ ਅੱਗ ਹੁੰਦੀ ਹੈ, ਲੇਕਿਨ ਇੱਕ ਪ੍ਰਕਿਰਿਆ ਦੀ ਲੋੜ ਹੈ। ਇਸੇ ਤਰੀਕੇ ਜੇ ਆਪਾਂ ਪਰਮਾਤਮਾ ਨੂੰ ਪਾਣਾ ਤੇ ਪਰਮਾਤਮਾ ਨੂੰ ਪਾਉਣ ਤੋਂ ਪਹਿਲਾਂ ਜਿਹੜੀ ਪ੍ਰਕਿਰਿਆ, ਆਪਾਂ ਨੂੰ ਸੱਚੇ ਮਨ ਦੇ ਨਾਲ ਭਗਤੀ ਕਰਨੀ ਪੈਗੀ। ਭਗਤੀ ਕਰਕੇ ਹੀ ਸੱਚੇ ਮਨ ਦੇ ਨਾਲ, ਸੱਚੇ ਕਰਮਾਂ ਦੇ ਨਾਲ, ਚੰਗੇ ਕਰਮਾਂ ਦੇ ਨਾਲ ਆਪਾਂ ਉਸ ਪਰਮਾਤਮਾ ਨੂੰ ਪਾ ਸਕਦੇ ਹਾਂ। ਸੋ ਗੁਰਮੁਖ ਪਿਆਰੋ, ਮੈਂ ਇੱਕ ਵਾਰੀ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਆਪਣੇ ਵੱਲੋਂ ਔਰ ਆਪਣੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਲੱਖ ਲੱਖ ਵਧਾਈ ਦੇਨਾ। ਸੋ ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਕੋਸ਼ਿਸ਼ ਕਰੋ ਕਿ ਆਪ ਵੀ ਸਿੱਖੀ ਵਾਲੇ ਬਣੋ, ਸਿੱਖੀ ਸਰੂਪ ਵਾਲੇ ਬਣੋ। ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਨੂੰ ਵੀ ਸਿੱਖੀ ਦੇ ਨਾਲ ਜੋੜੋ, ਆਪਣੇ ਗੁਰੂਆਂ ਬਾਰੇ ਦੱਸੋ ਵੀ ਸਾਡੇ ਗੁਰੂਆਂ ਦੀ ਕੀ ਜੀਵਨੀ ਸੀਗੀ, ਸਾਡੇ ਗੁਰੂਆਂ ਨੇ ਸਿੱਖੀ ਨੂੰ ਬਚਾਉਣ ਵਾਸਤੇ ਕਿਹੜੀਆਂ ਕਿਹੜੀਆਂ ਘਾਲਣਾਂ ਘਾਲੀਆਂ। ਇਜਾਜ਼ਤ ਲੈਣਾ, ਗੁਰਮੇਜ ਸਿੰਘ DOL, ਕੈਮਰਾਮੈਨ ਭੁਪਿੰਦਰ ਸਿੰਘ ਦੇ ਨਾਲ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।